ਜਣਾ ਚਾਹੁੰਦੇ ਆ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਧਰਨੇ ਤੇ ਸ਼ਾਂਤਮਈ ਧਰਨੇ ਤੇ ਰਜਿਸਟਰ ਦਫ਼ਤਰ ਕੋਲ ਬੈਠੇ ਸੀ ਪਰ ਸਰਕਾਰ ਵੱਲੋਂ ਨਾ ਚਲਖਾਵਾ ਸਾਡੀਆਂ ਜਾਰੀ ਕੀਤੀਆਂ ਗਈਆਂ ਨਾ ਯੂਨੀਵਰਸਿਟੀ ਦੇ ਬਲਾਜਮਾ ਦੀਆਂ ਜਿਹੜੀਆਂ ਨੇ ਇਲੈਕਸ਼ਨਾਂ ਕਰਵਾਈਆਂ ਜਾ ਰਹੀਆਂ ਇਸ ਕਰਕੇ ਇਹ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਇਹਦੇ ਬਾਰੇ ਅਸੀਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ ਜਬਾਨੀ ਤੌਰ ਤੇ ਵੀ ਅਸੀਂ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਦੇ ਕੰਨ ਤੇ ਜੂ ਨਹੀਂ ਦਰਕੀ ਅੱਜ 21 ਦਿਨ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜਿਹੜਾ ਆਟਾ ਖਤਮ ਹੋ ਚੁੱਕਿਆ, ਦਾਲ ਖਤਮ ਹੋ ਚੁੱਕੀ ਹੈ ਪਰ ਪ੍ਰਸ਼ਾਸਨ ਹੈ ਜਿਹੜਾ ਕੋਈ ਨੀਂਦ ਸੁੱਤਾ ਹੋਇਆ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਦੋਂ ਤੱਕ ਇਹ ਜਿਹੜੀਆਂ ਤਨਖਾਹਾਂ ਸਾਡੀਆਂ ਜਾਰੀ ਨਹੀਂ ਕਰਦੇ, ਇਲੈਕਸ਼ਨਾਂ ਨਹੀਂ ਕਰਾਉਂਦੇ ਇਸ ਤਰ੍ਹਾਂ ਹੀ ਇਹ ਧਰਨਾ ਜਿਹੜਾ ਉਹ ਜਾਰੀ ਰਵੇਗਾ। ਅੱਜ ਪੰਜਾਬੀ ਯੂਨੀਵਰਸਿਟੀ ਦੇ ਨੌਨ-ਟੀਚਿੰਗ ਮੁਲਾਜ਼ਮੋ ਧਰਨੇ ਤੇ ਨੇ ਇਹ ਧਰਨਾ ਬਹੁਤ ਦਿਨਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਅੰਦਰ ਚੱਲ ਰਿਹਾ ਸੀ ਪਰ ਅੱਜ ਮੁਲਾਜ਼ਮ ਮਜਬੂਰ ਹੋ ਗਏ ਕਿ ਇਸਰ ਨੇ ਨੂੰ ਆ ਤਿੱਖਾ ਰੂਪ ਦਿੱਤਾ ਜਾਂਦਾ ਉਹਦਾ ਕਾਰਨ ਕੀ ਹੈ ਕਿ ਹਰ ਮੁਲਾਜ਼ਮ ਦਾ ਜਿਹੜਾ ਆਧਾਰਨਦਾਰ ਹੈ ਉਹ ਤਨਖਾਹ ਤੇ ਖੜਾ ਹੁੰਦਾ ਹਰ ਖਰਚਾ ਖੜਾ ਹੁੰਦਾ ਮੱਚਿਆਂ ਦੀਆਂ ਫੀਸਾਂ ਘਰ ਦੇ ਰਾਸ਼ਨ ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਮੁਲਾਜ਼ਮਾਂ ਦੀ ਸੁਣੀ ਨਹੀਂ ਤੇ ਇਸ ਕਰਕੇ ਮਜਬੂਰੀ 'ਚ ਮੁਲਾਜ਼ਮਾਂ ਨੂੰ ਅੱਜ ਇਹ ਕਦਮ ਹੈ ਜਿਹੜਾ ਉਹ ਚੱਕਣਾ ਤੇ ਇਹ ਅਸੀਂ ਉਦੋਂ ਤੱਕ ਧਰਨਾ ਬਾਲ ਰੱਖਾਂਗੇ ਜਦ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਸਾਡੀਆਂ ਮੰਗਾਂ ਮੰਨ ਨਹੀਂ ਲੈਂਦਾ ਪੰਜਾਬ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਧਰਨੇ ਤੇ ਸ਼ਾਂਤਮਈ ਧਰਨੇ ਤੇ ਅਧਿਕਾਰਤ ਦਫ਼ਤਰ ਕੋਲ ਬੈਠੇ ਸੀ ਪਰ ਸਰਕਾਰ ਵੱਲੋਂ ਨਾ ਚਲਖਾਵਾ ਸਾਡੀਆਂ ਜਾਰੀ ਕੀਤੀਆਂ ਗਈਆਂ ਨਾ ਯੂਨੀਵਰਸਿਟੀ ਦੇ ਬਲਾਜਮਾ ਦੀਆਂ ਜਿਹੜੀਆਂ ਨੇ ਇਲੈਕਸ਼ਨਾਂ ਕਰਵਾਈਆਂ ਜਾ ਰਹੀਆਂ ਇਸ ਕਰਕੇ ਇਹ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਇਹਦੇ ਬਾਰੇ ਅਸੀਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਇਕਤੀ ਰੂਪ ਦੇ ਵਿੱਚ ਵੀ ਜ਼ਬਾਨੀ ਤੌਰ ਤੇ ਵੀ ਅਸੀਂ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਚਰਕੀ ਅੱਜ 21 ਦਿਨ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜਿਹੜਾ ਆਟਾ ਖਤਮ ਹੋ ਚੁੱਕਿਆ ਦਾਲ ਖਤਮ ਹੋ ਚੁੱਕੀ ਹੈ ਪਰ ਪ੍ਰਸ਼ਾਸਨ ਹੈ ਜਿਹੜਾ ਕੁੜੀ ਨੀਂਦ ਸੁੱਤਾ ਹੋਇਆ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਦੋਂ ਤੱਕ ਇਹ ਜਿਹੜੀਆਂ ਤਨਖਾਹਾਂ ਸਾਡੀਆਂ ਜਾਰੀ ਨਹੀਂ ਕਰਦੇ ਇਲੈਕਸ਼ਨਾਂ ਨਹੀਂ ਕਰਾਉਂਦੇ ਇਸ ਤਰ੍ਹਾਂ ਹੀ ਇਹ ਧਰਨਾ ਜਿਹੜਾ ਉਹ ਜਾਰੀ ਰਹੇਗਾ ਅੱਜ ਪੰਜਾਬੀ ਯੂਨੀਵਰਸਿਟੀ ਦੇ ਨੌਨ ਟੀਚਿੰਗ ਮੁਲਾਜ਼ਮੋ ਧਰਨੇ ਤੇ ਨੇ ਇਹ ਧਰਨਾ ਬਹੁਤ ਦਿਨਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਅੰਦਰ ਚੱਲ ਰਿਹਾ ਸੀ ਪਰ ਅੱਜ ਮੁਲਾਜ਼ਮ ਮਜਬੂਰ ਹੋ ਗਏ ਕਿ ਇਸਰ ਨੇ ਨੂੰ ਆ ਤਿੱਖਾ ਰੂਪ ਦਿੱਤਾ ਜਾਂਦਾ ਉਹਦਾ ਕਾਰਨ ਕੀ ਹੈ ਕਿ ਹਰ ਮੁਲਾਜ਼ਮ ਦਾ ਜਿਹੜਾ ਆਧਾਰਨਦਾਰ ਹੈ ਉਹ ਤਨਖਾਹ ਤੇ ਖੜਾ ਹੁੰਦਾ ਹਰ ਖਰਚਾ ਖੜਾ ਹੁੰਦਾ ਬੱਚਿਆਂ ਦੀਆਂ ਫੀਸਾਂ ਘਰ ਦੇ ਰਾਸ਼ਨ ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਮਲਾਜਮਾਂ ਦੀ ਸੁਣੀ ਤੇ ਇਸ ਕਰਕੇ ਮਜਬੂਰੀ 'ਚ ਮਲਾਜਮਾਂ ਨੂੰ ਅੱਜ ਇਹ ਕਦਮ ਹੈ ਜਿਹੜਾ ਉਹ ਚੱਕਣਾ ਤੇ ਇਹ ਅਸੀਂ ਉਦੋਂ ਤੱਕ ਧਰਨਾ ਬਹਾਲ ਰੱਖਾਂਗੇ ਜਦ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਸਾਡੀਆਂ ਮੰਗਾਂ ਮੰਨ ਨਹੀਂ ਲੈਂਦਾ ਪੰਜਾਬ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਧਰਨੇ ਤੇ ਸ਼ਾਂਤਮਈ ਧਰਨੇ ਤੇ ਅਰਜਿਸਤਰਾ ਦਫ਼ਤਰ ਕੋਲ ਬੈਠੇ ਸੀ ਪਰ ਸਰਕਾਰ ਵੱਲੋਂ ਨਾ ਤਨਖਾਹਾਂ ਸਾਡੀਆਂ ਜਾਰੀ ਕੀਤੀਆਂ ਗਈਆਂ ਨਾ ਯੂਨੀਵਰਸਿਟੀ ਦੇ ਬਲਾਜਮਾ ਦੀਆਂ ਜਿਹੜੀਆਂ ਨੇ ਇਲੈਕਸ਼ਨਾਂ ਕਰਵਾਈਆਂ ਜਾ ਰਹੇ ਇਸ ਕਰਕੇ ਇਹ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਇਹਦੇ ਬਾਰੇ ਅਸੀਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ ਜਬਾਨੀ ਤੌਰ ਤੇ ਵੀ ਅਸੀਂ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਚਰਕੀ ਅੱਜ 21 ਦਿਨ ਬੀਤ ਜਾਣ ਦੇ باوجود ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜਿਹੜਾ ਆਟਾ ਖਤਮ ਹੋ ਚੁੱਕਿਆ ਹੈ, ਦਾਲ ਖਤਮ ਹੋ ਚੁੱਕੀ ਹੈ ਪਰ ਪ੍ਰਸ਼ਾਸਨ ਹੈ ਜਿਹੜਾ ਕੁੜੀ ਨੀਂਦ ਸੁੱਤਾ ਹੋਇਆ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਦੋਂ ਤੱਕ ਇਹ ਜਿਹੜੀਆਂ ਤਨਖਾਹਾਂ ਸਾਡੀਆਂ ਜਾਰੀ ਨਹੀਂ ਕਰਦੇ, ਇਲੈਕਸ਼ਨਾਂ ਨਹੀਂ ਕਰਾਉਂਦੇ ਇਸ ਤਰ੍ਹਾਂ ਹੀ ਇਹ ਧਰਨਾ ਜਿਹੜਾ ਉਹ ਜਾਰੀ ਰਹੇਗਾ। ਅੱਜ ਪੰਜਾਬੀ ਯੂਨੀਵਰਸਿਟੀ ਦੇ ਨੌਨ-ਟੀਚਿੰਗ ਮੁਲਾਜ਼ਮ ਧਰਨੇ ਤੇ ਨੇ। ਇਹ ਤਰਨਾ ਬਹੁਤ ਦਿਨਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਅੰਦਰ ਚੱਲ ਰਿਹਾ ਸੀ ਪਰ ਅੱਜ ਮੁਲਾਜ਼ਮ ਮਜਬੂਰ ਹੋ ਗਏ ਕਿ ਇਸਰ ਨੇ ਨੂੰ ਆ ਤਿੱਖਾ ਰੂਪ ਦਿੱਤਾ ਜਾਂਦਾ ਉਹਦਾ ਕਾਰਨ ਕੀ ਹੈ ਕਿ ਹਰ ਮੁਲਾਜ਼ਮ ਦਾ ਜਿਹੜਾ ਆਧਾਰਨਦਾਰ ਹੈ ਉਹ ਤਨਖਾਹ ਤੇ ਖੜਾ ਹੁੰਦਾ ਹਰ ਖਰਚਾ ਖੜਾ ਹੁੰਦਾ ਬੱਚਿਆਂ ਦੀਆਂ ਫੀਸਾਂ ਘਰ ਦੇ ਰਾਸ਼ਨ ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਮੁਲਾਜ਼ਮਾਂ ਦੀ ਸੁਣੀ ਨਹੀਂ ਤੇ ਇਸ ਕਰਕੇ ਮਜਬੂਰੀ 'ਚ ਮੁਲਾਜ਼ਮਾਂ ਨੂੰ ਅੱਜ ਇਹ ਕਦਮ ਹੈ ਜਿਹੜਾ ਉਹ ਚੱਕਣਾ ਤੇ ਇਹ ਅਸੀਂ ਉਦੋਂ ਤੱਕ ਧਰਨਾ ਬਾਲ ਰੱਖਾਂਗੇ ਜਦ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਸਾਡੀਆਂ ਮੰਗਾਂ ਮੰਨ ਨਹੀਂ ਲੈਂਦਾ ਪੰਜਾਬ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਧਰਨੇ ਤੇ ਸ਼ਾਂਤਮਈ ਧਰਨੇ ਤੇ ਅਰਜਿਸਤਰਾ ਦਫ਼ਤਰ ਕੋਲ ਬੈਠੇ ਸੀ ਪਰ ਸਰਕਾਰ ਵੱਲੋਂ ਨਾ ਤਨਖਾਹਾਂ ਸਾਡੀਆਂ ਜਾਰੀ ਕੀਤੀਆਂ ਗਈਆਂ ਨਾ ਯੂਨੀਵਰਸਿਟੀ ਦੇ ਬਲਾਜਮਾ ਦੀਆਂ ਜਿਹੜੀਆਂ ਨੇ ਇਲੈਕਸ਼ਨਾਂ ਕਰਵਾਈਆਂ ਜਾ ਰਹੇ ਇਸ ਕਰਕੇ ਇਹ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਇਹਦੇ ਬਾਰੇ ਅਸੀਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ ਜਬਾਨੀ ਤੌਰ ਤੇ ਵੀ ਅਸੀਂ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਚਰਕੀ ਅੱਜ 21 ਦਿਨ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜਿਹੜਾ ਆਟਾ ਖਤਮ ਹੋ ਚੁੱਕਿਆ, ਦਾਲ ਖਤਮ ਹੋ ਚੁੱਕੀ ਹੈ ਪਰ ਪ੍ਰਸ਼ਾਸਨ ਹੈ ਜਿਹੜਾ ਕੋਈ ਨੀਂਦ ਸੁੱਤਾ ਹੋਇਆ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਦੋਂ ਤੱਕ ਇਹ ਜਿਹੜੀਆਂ ਤਨਖਾਹਾਂ ਸਾਡੀਆਂ ਜਾਰੀ ਨਹੀਂ ਕਰਦੇ, ਇਲੈਕਸ਼ਨਾਂ ਨਹੀਂ ਕਰਾਉਂਦੇ ਇਸ ਤਰ੍ਹਾਂ ਹੀ ਇਹ ਧਰਨਾ ਜਿਹੜਾ ਉਹ ਜਾਰੀ ਰਵੇਗਾ। ਅੱਜ ਪੰਜਾਬੀ ਯੂਨੀਵਰਸਿਟੀ ਦੇ ਨੌਨ-ਟੀਚਿੰਗ ਮੁਲਾਜ਼ਮੋ ਧਰਨੇ ਤੇ ਨੇ ਇਹ ਧਰਨਾ ਉਹ ਦਿਨਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਅੰਦਰ ਚੱਲ ਰਿਹਾ ਸੀ ਪਰ ਅਜ ਮੁਲਾਜ਼ਮ ਮਜਬੂਰ ਹੋ ਗਏ ਕਿ ਇਸਰ ਨੇ ਇਹਨੂੰ ਆ ਤਿੱਖਾ ਰੂਪ ਦਿੱਤਾ ਜਾਂਦਾ ਉਹਦਾ ਕਾਰਨ ਕੀ ਹੈ ਕਿ ਹਰ ਮੁਲਾਜ਼ਮ ਦਾ ਜਿਹੜਾ ਆਧਾਰਨਦਾਰ ਹੈ ਉਹ ਤਨਖਾਹ ਤੇ ਖੜਾ ਹੁੰਦਾ ਹਰ ਖਰਚਾ ਖੜਾ ਹੁੰਦਾ ਬੱਚਿਆਂ ਦੀਆਂ ਫੀਸਾਂ ਘਰ ਦੇ ਰਾਸ਼ਨ ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਮੁਲਾਜ਼ਮਾਂ ਦੀ ਸੁਣੀ ਨਹੀਂ ਤੇ ਇਸ ਕਰਕੇ ਮਜਬੂਰੀ 'ਚ ਮੁਲਾਜ਼ਮਾਂ ਨੂੰ ਅੱਜ ਇਹ ਕਦਮ ਹੈ ਜਿਹੜਾ ਉਹ ਚੱਕਣਾ ਤੇ ਇਹ ਅਸੀਂ ਉਦੋਂ ਤੱਕ ਧਰਨਾ ਬਾਲ ਰੱਖਾਂਗੇ ਜਦ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਸਾਡੀਆਂ ਮੰਗਾਂ ਮੰਨ ਨਹੀਂ ਪੈਂਦਾ ਪੰਜਾਬ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਧਰਨੇ ਤੇ ਸ਼ਾਂਤਮਈ ਧਰਨੇ ਤੇ ਅਦਾਰਾ ਦਫ਼ਤਰ ਕੋਲ ਬੈਠੇ ਸੀ ਪਰ ਸਰਕਾਰ ਵੱਲੋਂ ਨਾ ਤਨਖਾਹਾਂ ਸਾਡੀਆਂ ਜਾਰੀ ਕੀਤੀਆਂ ਗਈਆਂ ਨਾ ਯੂਨੀਵਰਸਿਟੀ ਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਨੇ ਇਲੈਕਸ਼ਨਾਂ ਕਰਵਾਈਆਂ ਜਾ ਰਹੀਆਂ ਇਸ ਕਰਕੇ ਇਹ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਇਹਦੇ ਬਾਰੇ ਅਸੀਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ ਜਬਾਨੀ ਤੌਰ ਤੇ ਵੀ ਅਸੀਂ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਚਰਕੀ ਅੱਜ 21 ਦਿਨ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜਿਹੜਾ ਆਟਾ ਖਤਮ ਹੋ ਚੁੱਕਿਆ ਦਾਲ ਖਤਮ ਹੋ ਚੁੱਕੀ ਹੈ ਪਰ ਪ੍ਰਸ਼ਾਸਨ ਹੈ ਜਿਹੜਾ ਕੁੜੀ ਨੀਂਦ ਸੁੱਤਾ ਹੋਇਆ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਦੋਂ ਤੱਕ ਇਹ ਜਿਹੜੀਆਂ ਤਨਖਾਹਾਂ ਸਾਡੀਆਂ ਜਾਰੀ ਨਹੀਂ ਕਰਦੇ ਇਲੈਕਸ਼ਨਾਂ ਨਹੀਂ ਕਰਾਉਂਦੇ ਇਸ ਤਰ੍ਹਾਂ ਹੀ ਇਹ ਧਰਨਾ ਜਿਹੜਾ ਉਹ ਜਾਰੀ ਰਹੇਗਾ ਅੱਜ ਪੰਜਾਬੀ ਯੂਨੀਵਰਸਿਟੀ ਦੇ ਨੌਨ-ਟੀਚਿੰਗ ਮੁਲਾਜ਼ਮ ਧਰਨੇ ਤੇ ਨਹੀਂ ਇਹ ਧਰਨਾ ਉਹ ਦਿਨਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਅੰਦਰ ਚੱਲ ਰਿਹਾ ਸੀ ਪਰ ਅੱਜ ਮੁਲਾਜ਼ਮ ਮਜਬੂਰ ਹੋ ਗਏ ਕਿ ਇਸਰ ਨੇ ਇਹਨੂੰ ਆ ਤਿੱਖਾ ਰੂਪ ਦਿੱਤਾ ਜਾਂਦਾ ਉਹਦਾ ਕਾਰਨ ਕੀ ਹੈ ਕਿ ਹਰ ਮੁਲਾਜ਼ਮ ਦਾ ਜਿਹੜਾ ਆਧਾਰਨਦਾਰ ਹੈ ਉਹ ਤਨਖਾਹ ਤੇ ਖੜਾ ਹੁੰਦਾ ਹਰ ਖਰਚਾ ਖੜਾ ਹੁੰਦਾ ਬੱਚਿਆਂ ਦੀਆਂ ਫੀਸਾਂ ਘਰ ਦੇ ਰਾਸ਼ਨ ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਮੁਲਾਜ਼ਮਾਂ ਦੀ ਸੁਣੀ ਨਹੀਂ ਤੇ ਇਸ ਕਰਕੇ ਮਜਬੂਰੀ 'ਚ ਮੁਲਾਜ਼ਮਾਂ ਨੂੰ ਅੱਜ ਇਹ ਕਦਮ ਹੈ ਜਿਹੜਾ ਉਹ ਚੱਕਣਾ ਤੇ ਇਹ ਅਸੀਂ ਉਦੋਂ ਤੱਕ ਧਰਨਾ ਬਹਾਲ ਰੱਖਾਂਗੇ ਜਦ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਸਾਡੀਆਂ ਮੰਗਾਂ ਮੰਨ ਨਹੀਂ ਪੰਜਾਬ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਧਰਨੇ ਤੇ ਸ਼ਾਂਤਮਈ ਧਰਨੇ ਤੇ ਅਡਜਿਸਟਰ ਦਫ਼ਤਰ ਕੋਲ ਬੈਠੇ ਸੀ ਪਰ ਸਰਕਾਰ ਵੱਲੋਂ ਨਾ ਤਨਖਾਹਾਂ ਸਾਡੀਆਂ ਜਾਰੀ ਕੀਤੀਆਂ ਗਈਆਂ ਨਾ ਯੂਨੀਵਰਸਿਟੀ ਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਨੇ ਇਲੈਕਸ਼ਨਾਂ ਕਰਵਾਈਆਂ ਜਾ ਰਹੀਆਂ ਇਸ ਕਰਕੇ ਇਹ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਇਹਦੇ ਬਾਰੇ ਅਸੀਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ ਜਵਾਨੀ ਤੌਰ ਤੇ ਵੀ ਅਸੀਂ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਦੇ ਕੰਨ ਤੇ ਜੂਣੀ ਚਰਕੀ ਅੱਜ 21 ਦਿਨ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜਿਹੜਾ ਆਟਾ ਖਤਮ ਹੋ ਚੁੱਕਿਆ ਦਾਲ ਖਤਮ ਹੋ ਚੁੱਕੀ ਹੈ ਪਰ ਪ੍ਰਸ਼ਾਸਨ ਹੈ ਜਿਹੜਾ ਕੋਰੀ ਨੀਂਦ ਸੁੱਤਾ ਹੋਇਆ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਦੋਂ ਤੱਕ ਇਹ ਜਿਹੜੀਆਂ ਤਨਖਾਹਾਂ ਸਾਡੀਆਂ ਜਾਰੀ ਨਹੀਂ ਕਰਦੇ ਇਲੈਕਸ਼ਨਾਂ ਨਹੀਂ ਕਰਾਉਂਦੇ ਇਸ ਤਰ੍ਹਾਂ ਹੀ ਇਹ ਧਰਨਾ ਜਿਹੜਾ ਉਹ ਜਾਰੀ ਰਹੇਗਾ ਅੱਜ ਪੰਜਾਬੀ ਯੂਨੀਵਰਸਿਟੀ ਦੇ ਨੌਨ ਟੀਚਿੰਗ ਮੁਲਾਜ਼ਮੋ ਧਰਨੇ ਤੇ ਨਹੀਂ ਇਹ ਧਰਨਾ ਬਹੁਤ ਦਿਨਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਅੰਦਰ ਚੱਲ ਰਿਹਾ ਸੀ ਪਰ ਅੱਜ ਮੁਲਾਜ਼ਮ ਮਜਬੂਰ ਹੋ ਗਏ ਕਿ ਇਸਰ ਨੇ ਨੂੰ ਆ ਤਿੱਖਾ ਰੂਪ ਦਿੱਤਾ ਜਾਂਦਾ ਉਹਦਾ ਕਾਰਨ ਕੀ ਹੈ ਕਿ ਹਰ ਮੁਲਾਜ਼ਮ ਦਾ ਜਿਹੜਾ ਆਧਾਰਨਦਾਰ ਹੈ ਉਹ ਤਨਖਾਹ ਤੇ ਖੜਾ ਹੁੰਦਾ ਹਰ ਖਰਚਾ ਖੜਾ ਹੁੰਦਾ ਬੱਚਿਆਂ ਦੀਆਂ ਫੀਸਾਂ ਘਰ ਦੇ ਰਾਸ਼ਨ ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਮੁਲਾਜ਼ਮਾਂ ਦੀ ਸੁਣੀ ਨਹੀਂ ਤੇ ਇਸ ਕਰਕੇ ਮਜਬੂਰੀ 'ਚ ਮੁਲਾਜ਼ਮਾਂ ਨੂੰ ਅੱਜ ਇਹ ਕਦਮ ਹੈ ਜਿਹੜਾ ਉਹ ਚੱਕਣਾ ਤੇ ਇਹ ਅਸੀਂ ਉਦੋਂ ਤੱਕ ਧਰਨਾ ਬਹਾਲ ਰੱਖਾਂਗੇ ਜਦ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਸਾਡੀਆਂ ਮੰਗਾਂ ਮੰਨ ਨਹੀਂ ਲੈਂਦਾ